ਬਿਲਕੁਲ, ਜਦੋਂ ਤੁਸੀਂ ਕਿਹਾ ਕਿ ਹਾਂ ਔਖਾ ਹੁੰਦਾ ਹੈ, ਬਟ ਇਹ ਹੈ ਕਿ ਬੈਲੈਂਸ ਕਰਕੇ ਜਿਹੜਾ ਤੁਰਨਾ ਉਹ ਜ਼ਰੂਰੀ ਵੀ ਹੈ, ਹੈਨਾ?
ਬੈਲੈਂਸ ਬੈਲੈਂਸ ਜ਼ਰੂਰੀ ਹੈ ਜੀ।
ਪਰ ਜੇ ਮੈਂ ਦੋਸਤੀ ਦੀ ਗੱਲ ਕਰਾਂ, ਜਦੋਂ ਮੈਂ ਲੋ- ਕੀਤੀ ਕਿ ਗੱਲ ਲੋਕੀ ਕਿੰਨੇ ਕੁ ਤੁਹਾਡੇ ਕੋਲ ਆਉਂਦੇ ਆ, ਹੈਨਾ, ਉਹਦੇ ਵਿੱਚ ਕੁਝ ਸਾਡੇ ਬਹੁਤ ਹੀ ਖਾਸ ਯਾਰ ਬਣ ਜਾਂਦੇ ਨੇ, ਹੈਨਾ?
ਹਾਂਜੀ ਹਾਂਜੀ।
ਯਾਰੀ ਪਹਿਲੇ ਤਾਂ KS Makhan ਦੇ ਲਈ ਯਾਰੀ ਕੀ ਹੈ?
ਯਾਰੀ ਜਿੰਦਾਬਾਦ ਆ। ਮੈਂ ਯਾਰਾਂ ਦੋਸਤਾਂ ਨੂੰ ਬਹੁਤ ਨੇੜੇ ਹੋ ਕੇ ਮਿਲਦਾ, ਕਦੀ ਇਗਨੋਰ ਨਹੀਂ ਕੀਤਾ ਤੇ ਇੱਦਾਂ ਨਹੀਂ ਕਦੀ ਮੈਂ ਉਹਨਾਂ ਨੂੰ ਗੇੜਾ ਦਵਾਂ, ਜਿਹੜਾ ਗੇੜੀਬਾਜ਼ ਨਹੀਂ ਮੈਂ ਬੰਦਾ, ਸਿੱਧੀ ਠੇਠ ਸ਼ਬਦਾਂ 'ਚ, ਕਿਉਂਕਿ ਹੁਣ ਵੈਸੇ ਵੀ ਨਹੀਂ ਤੁਸੀਂ ਆਮ ਬੰਦਾ ਵੀ ਨਹੀਂ ਛੇਤੀ ਕਰ ਸਕਦਾ।
ਅੱਛਾ, ਸਟ੍ਰੇਟ ਗੱਲ ਚੱਲਦੀ ਆ।
ਹਾਲੇ ਮੈਂ ਤਾਂ ਬੜਾ ਇਸ ਮਾਮਲੇ 'ਚ ਸਿੱਧਾ, ਮੈਂ ਫੋਨ ਜਿੱਦਾਂ ਸਾਡੇ ਪੁਰਾਣੇ ਬਜ਼ੁਰਗ ਹੈ ਨਾ, ਜੈਸ ਨੋ ਤੋਂ ਹੀ ਲਾਲ ਬਟਨ ਤੇ ਹਰਾ ਉਹਦੇ ਵਾਲਾ ਜਾਂ WhatsApp ਤੇ ਮੈਸੇਜ, ਉਦੋਂ ਗਾਂਹ ਮੈਂ ਵੱਧਦਾ ਹੀ ਨਹੀਂ।
ਹਾਂਜੀ, ਹਰਾ ਬਟਨ।
ਮੈਂ ਚਾਹੁੰਦਾ ਵੀ ਮੇਰਾ ਟਾਈਮ ਵੇਸਟ ਹੋਊਗਾ।
ਹੂੰ
ਤੇ ਮੈਂ ਯਾਰਾਂ ਦੋਸਤਾਂ ਨੂੰ, ਉਹਨਾਂ ਨੂੰ ਪਤਾ ਹੁੰਦਾ ਮੈਂ ਕਿੱਥੇ, ਜੇ ਮੈਂ ਨਹੀਂ ਸਨੈਪਚੈਟ ਪਾਉਂਦਾ, ਮੈਂ ਯੂਜ਼ ਨਹੀਂ ਕਰਦਾ, ਤੇ ਮੇਰੇ ਨਾਲ ਕੋਈ ਆਇਆ ਗਿਆ ਫੋਟੋ ਕਰਦਾ, ਮੈਂ ਕਦੀ ਨਾ ਨਹੀਂ ਕਰਦਾ।
ਹੂੰ ਜੀ।
ਮੈਂ ਜਿਸ ਵੀ ਹਾਲਤ ਵਿੱਚ ਹੋਵਾਂ, ਮੈਂ ਉਸੇ ਹਾਲਤ 'ਚ ਫੋਟੋ ਕਰਾ ਲੈਣਾ। ਮੈਂ ਕਦੀ ਇਹ ਨਹੀਂ ਸੋਚਿਆ ਵੀ ਯਾਰ ਮੈਂ ਰੈਡੀ ਹੋਣਾ, ਜੋ ਜੋ ਵੀ ਆ ਨੈਚੁਰਲੀ ਆ ਜਿੰਨਾ ਚੱਲਦਾ।
ਹਾਂ।
ਤੇ ਉਹ ਵੀ ਮੇਰਾ ਸਿਸਟਮ ਨੈਚੁਰਲੀ ਆ ਯਾਰਾਂ ਦੋਸਤਾਂ ਵਾਲਾ, ਕਿਉਂਕਿ ਜਦੋਂ ਮੈਨੂੰ ਮਿਲਦੇ ਆ, ਇਹ ਮੈਂ ਇੱਦਾਂ ਸੋਚਦਾ ਵੀ ਮੈਨੂੰ ਜੇ ਉਹ ਪ੍ਰੋਗਰਾਮ ਤੇ ਲੈ ਕੇ ਜਾਣਾ, ਉਹਨਾਂ 'ਚ ਮੈਨੂੰ ਐਡਜਸਟ ਕਰਨਾ ਪੈਂਦਾ।
ਅੱਛਾ।
ਤੇ ਕਈ ਵਾਰੀ ਉਹਨਾਂ ਦੇ ਨਹੀਂ ਪ੍ਰੋਗਰਾਮ ਦਾ, ਗਾਂਹ ਕਿਤੇ ਗਏ ਹੁੰਦੇ, ਉੱਥੇ ਵੀ ਧੱਕਾ ਕਰ ਲੈਂਦੇ ਆ।
ਅੱਛਾ।
ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਸਾਡੀ ਤਾਂ ਪ੍ਰਾਈਸ ਵੀ ਉਨੀ ਕੁ ਆ, ਵੀ ਤੁਸੀਂ ਖਿਆਲ ਰੱਖਿਆ ਕਰੋ ਇਹਦੇ ਵਿੱਚੋਂ ਕਿੰਨਾ ਕੁ ਤੁਸੀਂ ਮਾਰਜਨ ਕਿੰਨਾ ਕੁ ਆ, ਕਿੱਦਾਂ ਹੈ ਨਾ, ਉਹ ਸਾਰੀਆਂ ਗੱਲਾਂ ਵਿੱਚ ਇਸ ਚੱਕਰੀ ਦੇ ਆ ਜਾਂਦੀਆਂ ਤੁਹਾਡੇ ਕੁਆਚਨ 'ਚ। ਤੇ ਮੈਂ ਯਾਰੀ ਨੂੰ ਪਹਿਲ ਦਿੰਦਾ, ਕਿਉਂਕਿ ਛੋਟੀ ਜਿਹੀ ਜ਼ਿੰਦਗੀ ਆ ਤੇ ਯਾਰਾਂ ਦੋਸਤਾਂ ਨਾਲ ਹੀ ਚੱਲਣੀ ਆ, ਤੇ ਇਹ ਬਸ ਜ਼ਿੰਦਗੀ ਦਾ ਮਜ਼ਾ ਲੈਣਾ ਚਾਹੀਦਾ।
ਮੱਖਣ ਉਹਨਾਂ ਨੇ ਇੰਡਸਟਰੀ 'ਚ ਕਿੰਨੇ ਦੋਸਤ ਬਣਾਏ ਆ? ਬਹੁਤ ਚਿਰ ਤੋਂ ਤੁਸੀਂ ਇਸ ਇੰਡਸਟਰੀ 'ਚ ਹੋ।
ਹਾਂਜੀ ਹਾਂਜੀ, ਮੇਰਾ ਸਾਰਿਆਂ ਨਾਲ ਪਿਆਰ ਆ, ਮੈਂ ਸਾਰਿਆਂ ਨੂੰ ਮਿਲਦਾ ਗਿਲਦਾ, ਜਦੋਂ ਮੈਨੂੰ ਕੋਈ ਬੁਲਾਉਂਦਾ ਮੈਂ ਜਾਂਦਾ ਆ। ਸਾਡੀ ਯਾਰੀ ਦੋਸਤੀ ਇੱਦਾਂ ਹੀ ਹੋ ਸਕਦੀ, ਕੋਈ ਦਿਨ ਸੌ ਆ ਜਾਂ ਕੋਈ ਉਹਦੇ ਪਿੰਡ ਈਵੈਂਟ ਹੈਗਾ ਆ ਤੇ ਮੈਂ ਜਾਂਦਾ ਆ, ਤੇ ਮੇਰੇ ਕੋਲ ਵੀ ਆਉਂਦੇ ਆ। ਹਾਂਜੀ
ਬਹੁਤ ਸਾਰੇ ਇਦਾਂ ਦੇ ਲੋਕ ਹੁੰਦੇ ਆ ਜੋ ਕਈ ਵਾਰ ਕਹਿੰਦੇ ਕਿ ਫਾਇਦੇ ਨਾਲ ਅਸੀਂ ਬੰਦੇ ਨਾਲ ਜੁੜਨਾ ਹੈ।
ਹਾਂਜੀ,
ਉਹੋ ਜਿਹੇ ਲੋਕ ਵੀ ਮਿਲੇ ਤੁਹਾਨੂੰ?
ਉਹ ਮਿਲਦੇ ਰਹਿੰਦੇ ਆ। ਮੈਂ ਹਾਂ, ਮਿਲਦੇ ਆ, ਮਿਲਦੇ, ਉਹ ਵੀ ਮਿਲਦੇ ਆ, ਇਹ 'ਚ ਕੋਈ ਸ਼ੱਕ ਨਹੀਂ।
ਹਜੇ ਵੀ ਮਿਲਦੇ ਰਹਿੰਦੇ?
ਤੇ ਮੈਨੂੰ ਮੈਂ ਉਹਨਾਂ ਨੂੰ ਇਹ ਕਹਿੰਦਾ ਹੁੰਦਾ ਯਾਰ ਬਈ ਯੂਜ਼ ਕਰ ਲਓ ਕਿਸੇ ਨੂੰ, ਮਿਸਯੂਜ਼ ਨਾ ਕਰੋ, ਜਦੋਂ ਮੈਨੂੰ ਪਤਾ ਲੱਗ ਜਾਂਦਾ ਹਨਾ।
ਯੂਜ਼ ਕਰ ਲਓ, ਮਿਸਯੂਜ਼ ਨਾ, ਬਿਲਕੁਲ ਸੋਚਣ ਵਾਲੀ ਗੱਲ ਹੈ।
ਹਾਂ, ਵੀ ਕੋਈ ਫਾਇਦਾ ਲੈ ਲਓ ਜੇ ਲੈ ਹੁੰਦਾ, ਤੇ ਅਗਲੇ ਦਾ ਨੁਕਸਾਨ ਨਾ ਹੋਵੇ।
ਹਾਂ,
ਤੇ ਮੇਰੇ ਵੱਲੋਂ ਇਦਾਂ ਹੀ ਹੁੰਦਾ ਵੀ ਮੈਂ ਕਦੀ ਕਿਸੇ ਦਾ ਫਾਇਦਾ ਨਹੀਂ ਲੈਣਾ ਚਾਹਿਆ, ਤੇ ਉਹ ਕਿਸੇ ਵੀ ਤੁਸੀਂ ਫੀਲਡ ਨੂੰ ਤੁਰ ਪਾਓ, ਤੇ ਮੈਂ ਕਦੀ ਵੀ ਇਦਾਂ ਨਹੀਂ ਚਾਹਿਆ ਵੀ ਯਾਰ ਇਹ ਬੰਦਾ ਆ ਤੇ ਆਪਾਂ ਇਹਨੂੰ ਇਹਦਾ ਲਾਹਾ ਲਈਏ।
ਗਾਣੇ ਵੀ ਜਿੱਦਾਂ ਹੁਣ ਬੈਕ ਟੂ ਬੈਕ ਆ ਰਹੇ ਆ, ਹੈ ਨਾ, ਇੱਕ ਲੀਹ ਜਿਹੀ ਬਣੀ ਹੁੰਦੀ ਹੈ ਕਿ ਹਾਂ ਬੰਦਾ ਚਲੋ ਐਕਟਿਵ ਵੀ ਰਹਿੰਦਾ ਨਾਲ ਖੁਦ, ਪਰ ਇਹ ਹੁਣ ਅਸੀਂ ਦੇਖਦੇ ਹਾਂ ਦੌਰ ਬਹੁਤ ਬਦਲ ਗਿਆ ਹੈ, ਹੈ ਨਾ?
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇੱਕ ਆਰਟਿਸਟ ਲਈ ਕਿੰਨਾ ਕੁ ਜ਼ਿਆਦਾ ਕੰਪੀਟੀਸ਼ਨ ਬਣ ਗਿਆ, ਜਿਹੜੇ ਬਹੁਤ ਚਿਰ ਤੋਂ ਇਸ ਇੰਡਸਟਰੀ ਦੇ ਵੀਹ ਦੋ ਦਹਾਕੇ ਹੋ ਗਏ ਜਾਂ ਤਿੰਨ ਦਹਾਕੇ ਹੋ ਗਏ, ਉਹਨਾਂ ਆਰਟਿਸਟਾਂ ਲਈ ਅੱਜ ਦੇ ਸਮੇਂ ਦੇ ਵਿੱਚ ਆਪਣੇ ਗੀਤ ਰਿਲੀਜ਼ ਕਰਨਾ ਔਰ ਇਹ ਦੇਖਣਾ ਕਿ ਟੇਸਟ ਕੀ ਹੈ ਲੋਕਾਂ ਦਾ, ਉਹ ਕਿੰਨਾ ਕੁ ਔਖਾ ਹੈ?
ਆ ਹਾਂ, ਤੁਹਾਡਾ ਵਧੀਆ ਤੇ ਔਖਾ ਕੁਐਸਚਨ ਇਹ। ਇਹਦੇ ਵਿੱਚ ਤੁਹਾਨੂੰ ਜ਼ਮਾਨੇ ਨਾਲ ਚੱਲਣਾ ਪੈਣਾ, ਤੁਹਾਨੂੰ ਜੋ ਜਿੱਦਾਂ ਦੀ ਜ਼ਮਾਨੇ ਦੀ ਡਿਮਾਂਡ ਆ, ਜੋ ਟ੍ਰੈਂਡ ਚੱਲ ਰਿਹਾ।
ਜੀ।
ਜਿੱਦਾਂ ਹੁਣ ਮੈਂ ਨੇਹਾ ਜੀ ਤੁਹਾਨੂੰ ਦੱਸਦਾ ਕਿ ਸਾਡੇ ਟਾਈਮ ਜਦੋਂ ਅਸੀਂ ਸਟਾਰਟ ਕੀਤਾ ਸੀ, ਉਦੋਂ ਢੋਲ ਦੀ ਲਹਿਰ ਚੱਲੀ ਸੀ ਬਈ ਯਾਰ ਭੰਗੜੇ ਵਾਲੇ ਗੀਤ, ਢੋਲ ਢਮੱਕਾ।
ਚੱਲਦੀ ਸੀ, ਹਾਂ ਬਿਲਕੁਲ। ਜੀ।
ਸੋ ਉਹ ਜਿਹੜਾ ਹੁਣ ਆ, ਹੁਣ ਉਹ ਪੁਰਾਣੀਆਂ ਬੀਟਸ ਆ ਗਈਆਂ ਜਿਹੜੀਆਂ ਮੈਂ ਵੀਹ ਸਾਲ ਯੂਜ਼ ਕੀਤੀਆਂ ਸੀ ਪਹਿਲਾਂ ਅਮਨ ਹੇਰ ਨੇ।
ਹੂੰ।
ਅੱਜ ਕੱਲ੍ਹ ਉਹ ਟ੍ਰੈਂਡ ਚੱਲਦਾ ਕਿਉਂਕਿ ਮੇਰੇ ਲਈ ਤਾਂ ਉਹ ਸੌਖਾ ਆ। ਦੂਜੇ ਜਿਹੜੇ ਇੱਥੇ Singer ਸੀਗੇ ਉਹਨਾਂ ਲਈ ਥੋੜ੍ਹਾ ਹਾਰਡ ਆ, ਕਿਉਂਕਿ ਹੁਣ ਮਿਊਜ਼ਿਕ ਜਦੋਂ ਨਵੇਂ ਮੁੰਡਿਆਂ ਨੂੰ ਮਿਲਦੇ ਆ, ਉਹਨਾਂ ਦੇ ਰੇਟ ਬਹੁਤ ਆ, ਪੰਜ ਪੰਜ ਲੱਖ ਰੁਪਈਆ ਰੇਟ ਆ ਵੀ ਜੇ Song ਕਰਾਉਣਾ ਸਾਢੇ ਤਿੰਨ, ਤਿੰਨ, ਪੰਜ ਲੱਖ ਇਹਦੇ ਵਿੱਚ ਸਟੋਰੀ ਚੱਲ ਰਹੀ ਆ, ਤੇ ਆਮ ਬੰਦੇ ਲਈ ਹਾਰਡ ਆ, ਹਨਾ।
ਜੀ। ਹੂੰ। ਹਾਰਡ ਹੈ ਬਿਲਕੁਲ।
ਤੇ ਪਰ ਉਹ ਚੀਜ਼ ਮਾਰਕੀਟ 'ਚ ਚੱਲਦੀ ਆ। ਇੱਕ ਜਿਹੜੇ ਪੁਰਾਣੇ Singer ਆ ਉਹ ਇਸ ਗੱਲੋਂ ਵੀ ਪਿੱਛੇ ਰਹਿ ਜਾਂਦੇ ਆ, ਤੇ ਦੂਜੀ ਗੱਲ ਉਹਨਾਂ ਨੇ ਇੱਕ ਬਣਾਇਆ ਹੁੰਦਾ ਵੀ ਆਪਾਂ ਯਾਰ ਆਪਣੀ ਚੀਜ਼ ਆ, ਆਪਾਂ ਇੱਦਾਂ ਕਰਨੀ ਆ।
ਹੂੰ।
ਹੈਗਾ ਮੈਂ ਵੀ ਉਹਨਾਂ 'ਚ ਹੀ ਆ, ਮੈਂ ਗੀਤ ਆਪਣੇ ਚੂਜ਼ ਕਰਦਾ ਆ, ਪਰ ਮੈਂ ਇੱਦਾਂ ਨਹੀਂ ਸੋਚਦਾ ਵੀ ਮਿਊਜ਼ਿਕ ਡਾਇਰੈਕਟਰ ਨੇ ਇਹਨੂੰ ਕਿਸ ਪੈਟਰਨ ਆ, ਇਹਨੂੰ ਕੀ ਬੀਟਸ, ਕਿਹੜੀਆਂ ਰਿਦਮ ਇਹਦੇ ਲਈ ਚੱਲਣੀ ਆ, ਉਹ ਮੈਂ ਉਹ 'ਤੇ ਛੱਡ ਦਿੰਦਾ।
ਜੀ।
ਮੈਂ ਉਹਦੇ ਵਿੱਚ ਇੰਟਰਫੇਅਰ ਨਹੀਂ ਕਰਦਾ ਮਿਊਜ਼ਿਕ ਦੇ ਵਿੱਚ।
ਮਿਊਜ਼ਿਕ ਦੇ ਵਿੱਚ ਨਹੀਂ ਕਰਦੇ।
ਜਿੱਦਾਂ ਹੁਣ ਅਮਨ ਨੂੰ ਮੈਂ ਗੀਤ ਰਿਕਾਰਡ ਕਰਿਆ ਉਹਨਾਂ, ਉਹਨੇ ਕੀ ਬਣਾਉਣਾ, ਰੈਗੇ ਬੀਟ ਆ, ਉਹਨੂੰ ਨਾਂ ਬਹੁਤ ਆ ਗਿਆ ਇੱਕ ਤਾਂ ਵੈਸਟਰਨ ਪੱਛਮੀ ਧੁਨ ਤੇ ਆਪਣਾ ਢੋਲ ਢਮੱਕੇ ਵਾਲਾ ਕੰਮ ਆ, ਤੇ ਪਰ ਮੈਂ ਉਹ 'ਤੇ ਛੱਡਿਓ ਨਾ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰਾ ਕਹਾਣੀ ਫਿੱਟ ਬੈਠ ਜਾਂਦੀ।
ਹਾਂਜੀ। ਹਾਂਜੀ।
ਮੈਂ ਸੋਚਦਾ ਵੀ ਜ਼ਮਾਨੇ ਨਾਲ ਚੱਲਣਾ ਚਾਹੀਦਾ।